ਮੈਂ ਹਰਜਿੰਦਰ ਸਿੰਘ ਗਿੱਲ ਸੀਐਮ ਭਗਵੰਤ ਮਾਨ ਨੂੰ ਜਾਂ ਇਹਨਾਂ ਦੀ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਛੁੱਟੀਆਂ ਅਕਤੂਬਰ ਦੇ ਮਹੀਨੇ 'ਚ ਹੀ ਕਾਫੀ ਕੀਤੀਆਂ, ਹੁਣ ਵੀ ਛੁੱਟੀਆਂ ਵਾਧੂ ਕੀਤੀਆਂ, ਕਿਉਂਕਿ ਕਾਰਨ ਛੁੱਟੀਆਂ ਦਾ ਨਹੀਂ ਗਾ, ਜਦ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਇਹਦੇ ਤੇ ਬਹੁਤ ਅਸਰ ਪੈਂਦਾ। ਦੂਜੀ ਗੱਲ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ ਜੀ ਸ਼ਹੀਦ ਤੇ ਮਦਨ ਲਾਲ ਢੀਂਗਰਾ ਜੀ, ਇਹਨਾਂ ਦੀ ਛੁੱਟੀਆਂ ਕੀਤਿਆਂ ਨਹੀਂ ਕੋਈ ਪਤਾ ਲੱਗਣਾ, ਕਿਉਂਕਿ ਆਉਣ ਵਾਲੀ ਜਿਹੜੇ ਬੱਚੇ ਆ, ਜਿਹੜੇ ਸਕੂਲਾਂ 'ਚ ਪੜ੍ਹ ਰਹੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸ਼ਹੀਦ ਭਗਤ ਸਿੰਘ ਕੌਣ ਸੀ, ਰਾਜਗੁਰੂ ਸੁਖਦੇਵ ਕੌਣ ਸੀ, ਕਰਤਾਰ ਸਿੰਘ ਸਰਾਭਾ। ਕਿਉਂਕਿ ਇਹਦੇ ਵਿੱਚ ਬੱਚਿਆਂ ਨੂੰ ਛੁੱਟੀ ਦੀ ਬਜਾਏ ਮਾਨ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਸਿਲੇਬਸ ਉਹਨਾਂ 'ਚ ਲਾਇਆ ਜਾਵੇ। ਹਰ ਕਲਾਸ ਦੇ ਵਿੱਚ ਜਿੱਦਣ ਛੁੱਟੀ ਹੁੰਦੀ ਹੈ, ਛੁੱਟੀ ਨਾ ਕਰਾਓ, ਇਹਦੇ ਵਿੱਚ ਸਿਲੇਬਸ ਜ਼ਰੂਰੀ ਪੜ੍ਹਾਓ, ਉਹਨਾਂ ਦੇ ਇਤਿਹਾਸ ਬਾਰੇ ਜਾਣਨਾ ਕਰਾਉਣੀ ਜ਼ਰੂਰੀ ਆ, ਕਿਉਂਕਿ ਛੁੱਟੀਆਂ ਕਰਕੇ ਤੇ ਕੋਈ ਬੱਚਿਆਂ ਨੂੰ ਫਾਇਦਾ ਨਹੀਂ, ਕਿਉਂਕਿ ਇਹ ਇੰਜੋਏ ਕਰਦੇ ਆ। ਇਹ ਆਂਹਦੇ ਸਾਨੂੰ ਅੱਜ ਸਕੂਲੇ ਛੁੱਟੀ ਹੋ ਗਈ। ਇਹਨਾਂ ਨੂੰ ਪੁੱਛੋ, ਹਰ ਇੱਕ ਕੋਈ ਪੁੱਛੇ ਤੇ ਸਹੀ ਆਪਦੇ ਬੱਚੇ ਨੂੰ ਕਿ ਅੱਜ ਕਰਤਾਰ ਸਿੰਘ ਸਰਾਭਾ ਜੀ ਦੀ ਛੁੱਟੀ ਆ, ਕੀ ਇਹਦਾ ਮਕਸਦ ਹੈ? ਕਿਸੇ ਨੂੰ ਕੋਈ ਪਤਾ? ਕਿਸੇ ਬੱਚੇ ਨੂੰ ਨਹੀਂ ਪਤਾ। ਇਸ ਕਰਕੇ ਸੀਐਮ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਛੁੱਟੀਆਂ ਤੇ ਜ਼ੋਰ ਦੇਣ ਦੀ ਬਜਾਏ ਸਕੂਲ ਲਾਓ, ਸਕੂਲ ਲਾ ਕੇ ਉਹਦੇ ਵਿੱਚ ਇਹਨਾਂ ਦੇ ਸਿਲੇਬਸ ਤੇ ਇਹਨਾਂ ਬਾਰੇ ਜਾਣਕਾਰੀ ਦੱਸਿਆ ਜਾਵੇ, ਇਹਨਾਂ ਦਾ ਇਤਿਹਾਸ ਦੱਸਿਆ ਜਾਵੇ ਕਿ ਸ਼ਹੀਦ ਊਧਮ ਸਿੰਘ ਕੀ ਸੀ, ਕਰਤਾਰ ਸਿੰਘ ਸਰਾਭਾ ਜੀ ਕੀ ਸੀ। ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ ਧੰਨਵਾਦ।